ਸਟਾਰਟ। ਮਨੁੱਖ ਦਾ ਦਿਲ ਬੜਾ ਗੁੰਝਲਦਾਰ ਸਿਸਟਮ ਹੈ ਡੰਡੀ। ਪੈਨਿਕ ਅਟੈਕ ਦੀ ਸਥਿਤੀ ਵਿੱਚ ਦਿਲ ਵਿੱਚ ਛਿਪੇ ਗਹਿਰੇ ਡਰ ਜਾਂ ਚਿੰਤਾ ਦੇ ਕਾਰਨ ਅਚਾਨਕ ਆਉਂਦਾ ਹੈ ਡੰਡੀ। ਜਦੋਂ ਕੋਈ ਵਿਅਕਤੀ ਅੱਬੜਵਾਹੇ ਘਬਰਾ ਕੇ ਪ੍ਰਤੀਕਿਰਿਆ ਕਰੇ ਤਾਂ ਇਸ ਅਵਸਥਾ ਨੂੰ ਪੈਨਿਕ ਅਟੈਕ ਕਿਹਾ ਜਾਂਦਾ ਹੈ ਡੰਡੀ। ਪੈਨਿਕ ਅਟੈਕ ਵਿਅਕਤੀ ਨੂੰ ਕਿਸੇ ਵੀ ਸਮੇਂ ਅਤੇ ਵਾਰ-ਵਾਰ ਆ ਸਕਦਾ ਹੈ ਡੰਡੀ। ਕਈ ਵਾਰ ਵਿਅਕਤੀ ਨੂੰ ਗਹਿਰੇ ਸਦਮੇ ਜਾਂ ਦੁਰਘਟਨਾ ਦੀ ਸਥਿਤੀ ਵਿੱਚ ਵੀ ਪੈਨਿਕ ਅਟੈਕ ਹੋ ਸਕਦਾ ਹੈ ਡੰਡੀ। ਪੈਨਿਕ ਅਟੈਕ ਨਾਲ ਵਿਅਕਤੀ ਦੀ ਨਿੱਜੀ ਜ਼ਿੰਦਗੀ ਕਾਫੀ ਪ੍ਰਭਾਵਿਤ ਹੁੰਦੀ ਹੈ ਡੰਡੀ। ਇਸ ਦੇ ਲੱਛਣਾਂ ਵਿੱਚ ਵਿਅਕਤੀ ਨੂੰ ਮਰਨ ਤੋਂ ਡਰਨਾ, ਦਿਲ ਦੀ ਧੜਕਣ ਵਧਣੀ, ਪਸੀਨਾ ਆਉਣਾ, ਗਲਾ ਸੁੱਕਣਾ, ਸਾਹ ਲੈਣ ਵਿੱਚ ਦਿੱਕਤ ਆਉਣੀ, ਠੰਢ ਲੱਗਣੀ, ਚਿੱਤ ਘਬਰਾਉਣਾ, ਉਲਟੀਆਂ ਲੱਗਣੀਆਂ, ਸਿਰ ਚਕਰਾਉਣਾ, ਅਚਾਨਕ ਸਿਰ ਅਤੇ ਸੀਨੇ ਵਿੱਚ ਦਰਦ ਹੋਣਾ, ਨਿਰਾਸ਼ ਰਹਿਣਾ ਆਦਿ ਸ਼ਾਮਿਲ ਡੰਡੀ। ਪੈਨਿਕ ਅਟੈਕ ਤੋਂ ਮੁਕਤ ਕਰਵਾਉਣ ਲਈ ਹੇਠ ਲਿਖੇ ਨੁਕਤੇ ਲਾਹੇਵੰਦ ਹੁੰਦੇ ਹਨ ਡੰਡੀ। ਪਹਿਲੀ ਵਾਰ ਪੈਨਿਕ ਅਟੈਕ ਆਉਣ ਨਾਲ ਵਿਅਕਤੀ ਦਾ ਸਰੀਰ ਅਤੇ ਮਨ ਬੇਕਾਬੂ ਹੋ ਜਾਂਦੇ ਹਨ ਡੰਡੀ। ਵਿਅਕਤੀ ਨੂੰ ਡੂੰਘੇ ਡੂੰਘੇ ਸਾਹ ਲੈਣੇ ਚਾਹੀਦੇ ਹਨ ਡੰਡੀ। ਇਸ ਨਾਲ ਮਨ ਵਿੱਚ ਹੋ ਰਹੀ ਉਥਲ-ਪੁਥਲ ਨੂੰ ਠੱਲ੍ਹ ਪੈਂਦੀ ਹੈ ਡੰਡੀ। ਰੋਗੀ ਨੂੰ ਰੋਜ਼ਾਨਾ ਕਸਰਤ ਕਰਨੀ ਚਾਹੀਦੀ ਹੈ ਡੰਡੀ। ਇਸ ਨਾਲ ਵਿਅਕਤੀ ਤਰੋ-ਤਾਜ਼ਾ ਰਹਿੰਦਾ ਹੈ ਅਤੇ ਊਰਜਾ ਮਿਲਦੀ ਹੈ ਡੰਡੀ। ਵਿਅਕਤੀ ਦੇ ਦਿਮਾਗ ਨੂੰ ਸ਼ਾਂਤ ਰੱਖਣ ਲਈ ਡਾਕਟਰੀ ਸਲਾਹ ਨਾਲ ਅਰੋਮਾ ਥੈਰੇਪੀ ਦੀ ਵਰਤੋਂ ਕਰਨੀ ਚਾਹੀਦੀ ਹੈ ਡੰਡੀ। ਮਨ ਨੂੰ ਇਕਾਗਰ ਚਿੱਤ ਕਰਨ ਲਈ ਮੈਡੀਟੇਸ਼ਨ ਕਾਫੀ ਲਾਹੇਵੰਦ ਸਿੱਧ ਹੁੰਦੀ ਹੈ ਡੰਡੀ। ਵਿਅਕਤੀ ਨੂੰ ਪੈਨਿਕ ਅਟੈਕ ਕਿਸ ਹਾਲਤ ਵਿੱਚ ਆਇਆ ਹੈ, ਉਸ ਦੀ ਪਛਾਣ ਕਰਕੇ ਭਵਿੱਖ ਵਿੱਚ ਇਹੋ ਜਿਹੀ ਸਥਿਤੀ ਪੈਦਾ ਹੋਣ 'ਤੇ ਉਸ ਤੋਂ ਬਿਹਤਰ ਹੈ ਡੰਡੀ। ਪੀੜਤ ਵਿਅਕਤੀ ਨੂੰ ਆਪਣੀ ਰੁਚੀ ਦੇ ਅਨੁਸਾਰ ਮਿਊਜ਼ਿਕ, ਕਿਤਾਬਾਂ ਪੜ੍ਹਨ, ਪੇਂਟਿੰਗ, ਡਾਂਸ ਆਦਿ ਕਿਰਿਆਵਾਂ ਵਿੱਚ ਆਪਣੇ ਆਪ ਨੂੰ ਮਸਰੂਫ ਕਰ ਲੈਣਾ ਚਾਹੀਦਾ ਹੈ ਡੰਡੀ। ਇਸ ਤਰ੍ਹਾਂ ਵਿਅਕਤੀ ਦਾ ਦਿਮਾਗ ਰਿਲੈਕਸ ਰਹਿੰਦਾ ਹੈ ਡੰਡੀ। ਜਿੰਨੀ ਜਲਦੀ ਹੋ ਸਕੇ ਡਾਕਟਰੀ ਸਲਾਹ ਲੈਣੀ ਚਾਹੀਦੀ ਹੈ ਡੰਡੀ।